ਕਿਵੇਂ, ਕੀ ਕਹੋਗੇ, ਕਿੰਨੀ ਵੋਟ ਦੇ ਫਰਕ ਨਾਲ ਜਿੱਤੇ?
ਦੇਖੋ, ਮੈਂ 169 ਦੇ ਫਰਕ ਨਾਲ ਜਿੱਤਿਆ, ਪਰ ਜਿਹੜੇ ਦੂਜੇ ਪਾਸੇ ਵੀ ਟੀਮ ਹੈ, ਉਹ ਵੀ ਬਰਾਬਰ ਆਈ ਹੈ, ਉਹ ਵੀ ਸਾਡੇ ਭਾਈ ਨੇ। ਅਸੀਂ ਸਾਰੇ ਜਣੇ ਰਲ ਮਿਲ ਕੇ ਕੰਮ ਕਰਾਂਗੇ, ਕਿਉਂਕਿ ਅਸੀਂ ਇੱਕ ਤਰ੍ਹਾਂ ਦੀਆਂ ਕਲੱਬ ਦੀਆਂ ਦੋ ਬਾਹਾਂ ਨੇ, ਇੱਕ ਸੱਜੀ, ਇੱਕ ਖੱਬੀ। ਅਸੀਂ ਸਾਰੇ ਰਲ ਕੇ ਕੰਮ ਕਰਾਂਗੇ।
ਤੇ ਕੁਝ ਕਮੀਆਂ ਦੇਖੀਆਂ ਗਈਆਂ ਸੀ ਪਹਿਲਾਂ, ਉਹਨੂੰ ਕਿਸ ਤਰ੍ਹਾਂ ਦੂਰ ਕਰੋਗੇ? ਕੁਝ ਮੈਂਬਰਾਂ ਵੱਲੋਂ ਕੁਝ ਕਮੀਆਂ ਸੀ ਪਹਿਲਾਂ?
ਨਹੀਂ, ਕੋਈ ਕਮੀ ਨਹੀਂ ਸਾਨੂੰ ਨਜ਼ਰ ਆਈ। ਵੋਟਾਂ ਜਿਹੜੀਆਂ ਬੜੀ ਫੇਅਰ ਐਂਡ ਸਕੁਏਅਰ ਹੋਈਆਂ ਨੇ, ਕੋਈ ਇਸ 'ਚ ਹੇਰਾਫੇਰੀ ਨਹੀਂ ਹੋਈ। ਕਾਊਂਟਿੰਗ ਵੇਲੇ ਕੋਈ ਬੜੀ ਸ਼ਾਂਤਮਈ ਢੰਗ ਨਾਲ ਵੋਟਾਂ ਵੀ ਪਈਆਂ ਤੇ ਗਿਣਤੀ ਵੀ ਸ਼ਾਂਤਮਈ ਢੰਗ ਨਾਲ ਹੋਈ ਹੈ। ਤੇ ਮੈਂ ਚਾਹੁੰਦਾ ਕਿ ਕਲੱਬ 'ਚ ਹਮੇਸ਼ਾ ਆਏ ਸਾਲ ਵੋਟਾਂ ਦਾ ਮਾਹੌਲ ਬਣਿਆ ਰਹੇ ਤੇ ਚੰਗੀ ਤਰ੍ਹਾਂ ਆਪਾਂ ਵੋਟਾਂ ਪਾ ਕੇ ਸਾਰੇ ਮੈਂਬਰਾਂ ਨੂੰ ਉਹਨਾਂ ਦੇ ਹੱਕ ਦਾ ਅਹਿਸਾਸ ਦਿਲਵਾਈਏ।
ਕੱਲ ਨਵਾਂ ਸਾਲ ਵੀ ਹੈ, ਕੀ ਸੰਦੇਸ਼ ਦਵੋਗੇ ਸ਼ਹਿਰ ਵਾਸੀ?
ਮੈਂ ਸਾਰੇ ਸ਼ਹਿਰ ਵਾਲਿਆਂ ਨੂੰ ਕਲੱਬ ਵੱਲੋਂ, ਜਿਮਖਾਨਾ ਦੀ ਨਵੀਂ ਟੀਮ ਵੱਲੋਂ ਅਸੀਂ ਬਹੁਤ ਬਹੁਤ ਵਧਾਈ ਦੇ ਰਹੇ ਹਾਂ ਨਵੇਂ ਸਾਲ ਦੀ। ਤੇ ਅੱਜ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਹੋਇਆ ਹੈ ਕਲੱਬ 'ਚ ਮਿਊਜ਼ਿਕ ਦਾ, ਤੇ ਸਾਰੇ ਮੈਂਬਰਾਂ ਨੂੰ ਬੇਨਤੀ ਹੈ ਕਿ ਸ਼ਾਮ ਨੂੰ ਵੱਧ ਚੜ੍ਹ ਕੇ ਹਿੱਸਾ ਪਾਓ।